ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਬਣਾਏ ਗਏ ਸਨਾਤਨ ਕ੍ਰਾਂਤੀ ਦਲ ਦੇ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਦੀ ਸ਼ਨਾਖਤ ਬਾਰੇ ਛੇੜੀ ਗਈ ਮੁਹਿੰਮ ਦਾ ਪੁਲਿਸ ਤੇ ਅਸਰ ਹੁੰਦਾ ਦਿਖ ਰਿਹਾ ਹੈ ਸਨਾਤਨ ਕ੍ਰਾਂਤੀ ਦਲ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮੰਗ ਪੱਤਰ ਦੇਣ ਦੇ ਬਾਅਦ ਵੀ ਪੁਲਿਸ ਦੀ ਟਿੱਲੀ ਕਾਰਵਾਈ ਦੇ ਚੱਲਦਿਆਂ ਅੱਜ ਸਨਾਤਨ ਕ੍ਰਾਂਤੀ ਦਲ ਵੱਲੋਂ ਐਸਐਸਪੀ ਦਫ਼ਤਰ ਦੇ ਕਿਰਾਉਰ ਕਰਨ ਅਤੇ ਦਫ਼ਤਰ ਦੇ ਬਾਹਰ ਥਾਲੀਆਂ ਵਜਾ ਕੇ ਅਧਿਕਾਰੀਆਂ ਨੂੰ ਜਗਾਉਣ ਦੀ ਕੋਸ਼ਿਸ਼ ਕਰਨ ਦਾ ਐਲਾਨ ਕੀਤਾ ਪੁਲਿਸ ਅਧਿਕਾਰੀਆਂ ਵੱਲੋਂ ਦਲ ਦੇ ਅਹੁਦੇਦਾਰਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ਹਿਰ ਦੇ ਸਾਰੇ ਪ੍ਰਵਾਸੀ ਕਿਰਾਏਦਾਰਾਂ ਤੇ ਦੀ شناخت ਕਰ ਲਈ ਜਾਵੇਗੀ ਤੇ ਪੁਲਿਸ ਦਾ ਐਕਸ਼ਨ ਸ਼ੁਰੂ ਹੋ ਗਿਆ ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਸਾਡੇ ਸੰਗਠਨ ਨੇ ਉਹਨਾਂ ਦਾ ਇੱਕ ਸਾਂਝਾ ਮੰਚ ਚਾਰਕਿਤਾ ਸੀ ਸਨਾਤਨ ਕ੍ਰਾਂਤੀ ਦਲ ਸਾਡੇ ਗੁਰਦਾਸਪੁਰ ਦੀ ਐਟਲਿਸਟ ਬਹੁਤ ਵੱਡੀ ਕ੍ਰੀਤੀ ਹੈ ਜੋ ਉਹ ਹੈ ਅਪਰਵਾਸੀ ਲੋਕ ਜੋ ਇੱਕ ਅਣਜਾਣ ਵਿਅਕਤੀ ਦੀ ਤਰ੍ਹਾਂ ਤੇ ਆਉਂਦੇ ਨੇ ਰਹਿੰਦੇ ਨੇ ਔਰ ਕਈ ਲੋਕ ਤੇ ਵਿੱਚੋਂ ਕ੍ਰਾਈਮ ਕਰਕੇ ਫਿਰ ਆ ਵਾਪਸ ਚਲੇ ਜਾਂਦੇ ਨੇ ਜਿਨਾਂ ਨੂੰ ਟ੍ਰੇਸ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ ਤਾਂ ਸੋ ਅਸੀਂ ਇਸ ਪਾਸੇ ਜਦੋਂ ਸੋਚਿਆ ਸਾਰੇ ਨੇ ਬੈਠ ਕੇ ਸਾਨੂੰ ਲੱਗਿਆ ਕਿ ਇਹ ਆਉਣ ਵਾਲਾ ਸਮੇਂ ਸਾਡੇ ਲਈ ਬੜਾ ਘਾਤਕ ਹੋ ਸਕਦਾ ਹੈ ਉਹਦੀ ਅਸੀਂ ਫਿਰ ਅਸੀਂ ਵਿਉਤਬੰਦੀ ਕੀਤੀ ਜੋ ਕਾਨੂੰਨ ਦੇ ਅਕੋਰਡਿੰਗ ਸਾਡੀ ਡਿਊਟੀ ਬੰਦੀ ਸੀ ਅਸੀਂ ਜਾ ਕੇ ਐਸਐਸਪੀ ਸਾਉਂ ਨੂੰ ਮੰਗ ਪੱਤਰ ਦੇ ਕੇ ਆਏ ਉਹਦੇ ਵਿੱਚ 12 ਮੰਗਾ ਸੀ ਮੰਗਿਆ ਸੀ ਉਸ ਤੋਂ ਬਾਅਦ ਨਗਰਪਾਲਿਕਾ ਤੇ ਜਾ ਕੇ ਅਸੀਂ ਉੱਥੇ ਦੇਖ ਕੇ ਆਏ ਆ ਮੰਗ ਪੱਤਰ ਤਾਂ ਕਿ ਕਾਨੂੰਨ ਦੇ ਅਕੋਰਡਿੰਗ ਔਰ ਜੋ ਹਾਈ ਕੋਰਟ ਦੀ ਰੂਲਿੰਗ ਹੈ ਉਹਦੇ ਅਕੋਰਡਿੰਗ ਜੋ ਕਾਨੂੰਨ ਬਣ ਰਿਹਾ ਹੈ ਉਹਦੀ ਕਾਰਵਾਈ ਹੋ ਸਕੇ ਕਾਫੀ ਸਮੇਂ ਬੀਤਣ ਦੇ ਬਾਵਜੂਦ ਵੀ ਕੋਈ ਕਾਰਵਾਈ ਦੇਖਣ ਤੋਂ ਸਾਨੂੰ ਨਹੀਂ ਮਿਲੀ ਉਹਦੇ ਉਸਰਾਂ ਨੇ ਜ਼ਰੂਰ ਆਪਣੀ ਇੱਕ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਮਤਾ ਪਾਸ ਕਰ ਦਿੱਤਾ ਜਾਂ ਉਹਨਾਂ ਨੇ ਆਰਡਰਸ ਕਰ ਦਿੱਤੇ ਕਿ ਤੁਸੀਂ ਜਾ ਕੇ ਜਿਹੜੇ ਨਿਚਲੇ ਅਧਿਕਾਰੀ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਸ਼ਹਿਰ ਦੇ ਵਿੱਚ ਤੁਸੀਂ ਜਾਂਚ ਕਰੋ ਕਿ ਕਿਹੜੇ ਵਿਅਕਤੀ ਜਿਹੜੇ ਆ ਕਿੱਥੋਂ ਦੇ ਨੇ ਕੀ ਸੋਚ ਲੈ ਕੇ ਆਏ ਨੇ ਠੀਕ ਹੈ ਉਹ ਨਹੀਂ ਕੀਤੀ ਗਈ ਬਿਲਕੁਲ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਅਸੀਂ ਮੰਗ ਕੀਤੀ ਕਿ ਤੁਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰਦੇ ਰਹੋ ਲੇਕਿਨ ਜਿਹੜੇ ਘਰ ਵਾਲੇ ਨੇ ਜਿਹੜੇ ਮਾਲਕ ਨੇ ਮਕਾਨਾਂ ਦੇ ਉਹਨਾਂ ਨੇ ਬਿਨਾਂ ਕਿਸੇ ਜਾਣਕਾਰੀ ਦੇ ਉਹਨਾਂ ਨੇ ਕਿਰਾਏ ਤੇ ਆਪਣੇ ਮਕਾਨ ਦਿੱਤੇ ਹੋਏ ਨੇ ਔਰ ਕੋਈ ਵੀ ਇੰਟੀਮੇਸ਼ਨ ਜਿਹੜੀ ਹੈ ਥਾਣੇ ਤੇ ਜਮਾ ਨਹੀਂ ਕਰਾਈ ਜਦਕਿ ਹਾਈ ਕੋਰਟ ਦੇ ਆਦੇਸ਼ ਨੇ ਇਹ ਕਰਵਾਉਣਾ ਜ਼ਰੂਰੀ ਹੈ ਔਰ ਕਾਨੂੰਨ ਵੀ ਹੈ ਇਸ ਦਾ ਲੇਕਿਨ ਉਹ ਕਾਨੂੰਨ ਨੂੰ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ ਸੀ ਫਿਰ ਅਸੀਂ ਦੇਖੋ ਕਾਫੀ ਵੇਟ ਕਰਨ ਤੋਂ ਬਾਅਦ 3 ਤਰੀਕ ਨੂੰ ਅਸੀਂ ਧਨਲਾ ਐਲਾਨ ਕੀਤਾ ਸੀ ਤਾਂਕਿ ਅਸੀਂ ਸਮਝ ਸਕਦੇ ਸੀਗੇ ਕਿ ਸ hẳn ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਹੋਇਆ ਹੈ ਉਹ ਜਗ੍ਹਾ ਨੂੰ ਅਸੀਂ ਥਾਲੀਆਂ ਖੜਕਾ ਕੇ ਉੱਥੇ ਪੂਰੇ ਸ਼ਹਿਰ ਨੇ ਇਕੱਠੇ ਹੋ ਕੇ ਇਹਨਾਂ ਨੂੰ ਪ੍ਰਦਰਸ਼ਨ ਦੇ ਵਿੱਚ ਥੋੜਾ ਜਿਗਾਂ ਦੀ ਕੋਸ਼ਿਸ਼ ਕਰਨੀ ਸੀ ਲੇਕਿਨ ਉਸ ਤੋਂ ਪਹਿਲਾਂ ਹੀ ਸਾਡੇ ਐਸਪੀ ਜਿਹੜੇ ਹੈੱਡ ਕੁਆਰਟਰ ਨੇ ਜੁਗਰਾਜ ਸਿੰਘ ਜੀ ਡੀਐਸਪੀ ਸਿਟੀ ਮੋਹਨ ਸਿੰਘ ਜੀ ਔਰ ਐਸਐਚਓ ਗੁਰਦਾਸਪੁਰ ਔਰ ਸਪੈਸ਼ਲ ਦੇ ਜਿਹੜੇ ਬ੍ਰਾਂਚ ਦੇ ਰਾਜਕਮਰ ਜੀ ਉਹ ਸਾਰੇ ਜਣੇ ਨੇ ਸਾਨੂੰ ਸਿਟੀ ਥਾਣੇ ਵਿੱਚ ਸਾਡੇ ਜਿਹੜੇ ਐਡਵਾਈਜ਼ਰਸ ਨੇ ਉਹਨਾਂ ਨੂੰ ਬੁਲਾਇਆ ਸਾਡੀ ਕੋਰ ਕਮੇਟੀ ਨੂੰ ਬੁਲਾਇਆ ਔਰ ਬੈਠ ਕੇ ਡਿਸਕਸ ਕੀਤਾ ਔਰ ਉਹਨਾਂ ਨੇ ਦਿਖਾਇਆ ਕਿ ਦੇਖੋ ਜੀ ਅਸੀਂ ਇਹ ਵੈਰੀਫਿਕੇਸ਼ਨ ਕਰ ਰਹੇ ਹਾਂ ਲੇਕਿਨ ਅਸੀਂ ਸੈਟੀਸਫਾਈਡ ਨਹੀਂ ਸੀ ਅਸੀਂ ਮੰਗਿਆ ਹੀ ਰੱਖਿਆ ਕਿ ਤੁਸੀਂ ਆਪਣੀ ਵੈਰੀਫਿਕੇਸ਼ਨ ਕਰਦੇ ਰਹੋ ਸੌਵਾਰੀ ਕਰੋ ਤੁਸੀਂ ਕਿ ਉਹਨਾਂ ਦੇ ਬੈਕਗ੍ਰਾਉਂਡ ਚੈੱਕ ਕਰਾਓ ਜਾਂ ਕਿਸਾਨ ਲਿਖੇ ਨਾ ਜਿਹੜੀ ਪਹਿਲੀ ਬੁਨਿਆਦੀ ਜਿਹੜੀ ਜ਼ਰੂਰਤ ਹੈਗੀ ਆ ਉਹ ਹੈਗੀ ਆ ਜਿਹੜੇ ਮਕਾਨ ਦੇ ਮਾਲਕ ਨੇ ਉਹਨਾਂ ਦੇ ਵੱਲੋਂ ਇਨਫੀਮੇਸ਼ਨ ਦੇਣਾ ਇਸ ਤੋਂ ਇਲਾਵਾ ਜਿਹੜੇ ਹੋਟਲਾਂ ਦੇ ਵਿੱਚ ਜਿਹੜੇ ਰਾਤ ਲੋਕ ਰਹਿ ਕੇ ਜਾਂਦੇ ਪਏ ਨੇ ਉਹਨਾਂ ਦੀ ਵੈਰੀ ਨੈਕਸਟ ਡੇ ਜਿਹੜੀ ਹੈ ਉਹ ਇਨਫੋਰਮੇਸ਼ਨ ਜਿਹੜੀ ਹੈ ਉਹ ਥਾਣੇ ਵਿੱਚ ਜੇ ਨਹੀਂ ਦਿੱਤੀ ਜਾ ਰਹੀ ਉਥੇ ਜਿਹੜੇ ਅਨੈਤਿਕ ਕੰਮ ਹੁੰਦੇ ਤੁਹਾਨੂੰ ਪਤਾ ਹੀ ਹੈ ਬਟ ਉਹਦੀ ਕੋਈ ਵੀ ਇਨਫੋਰਮੇਸ਼ਨ ਜਿਹੜੀ ਆ ਥਾਣੇ ਵਿੱਚ ਨਹੀਂ ਦਿੱਤੀ ਆ ਲਈ ਰਲੀ ਮਲੀ ਪੁਗਤਨਾ ਚਾਹਤਾ ਹੈ ਅਸੀਂ ਇਹੀ ਮੰਗ ਕੀਤੀ ਹੈ ਕਿ ਵੀ ਸਾਨੂੰ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਕਾਰਵਾਈ ਚਾਹੀਦੀ ਹੈ ਫਿਰ ਉਹਨਾਂ ਨੇ ਕਿਹਾ ਕਿ ਸਾਨੂੰ ਥੋੜਾ ਸਮੇਂ ਘਟ ਮਿਲਿਆ ਤੇ ਸਾਨੂੰ ਥੋੜਾ ਜਿਹਾ ਸਮੇਂ ਹੋਰ ਚਾਹੀਦਾ ਹੈ ਅਸੀਂ ਉਸ ਜੀ ਦੇ ਸਾਰਿਆਂ ਨੇ ਸਲਾਹ ਕੀਤੀ ਔਰ ਸਲਾਹ ਕਰਕੇ ਸ਼ਹਿਰ ਦੇ ਬਾਕੀ ਸੰਗਠਨਾਂ ਨਾਲ ਵੀ ਸੰਪਰਕ ਕੀਤਾ ਬੈਠੇ ਬੈਠੇ ਫੋਨ ਦੇ ਉੱਪਰ ਔਰ ਕਰਕੇ ਉਹ ਇੱਕ ਜਿਹੜਾ ਫੈਸਲਾ ਜਿਹੜਾ ਲਿਆ ਗਿਆ ਉਹ ਹੈ ਕਿ 30 ਤਰੀਕ ਤੱਕ ਸਾਰੇ ਗੁਰਦਾਸਪੁਰ ਦੇ ਜਿਹੜੇ ਵੀ ਜਿਹੜੇ ਮਕਾਨ ਦੇ ਮਾਲਕ ਨੇ ਮਕਾਨਾਂ ਦੇ ਦੁਕਾਨਾਂ ਦੇ ਮਾਲਕ ਨੇ ਅਗਰ ਉਹ ਆਪਣੇ ਕਿਰਾਏਦਾਰਾਂ ਦੀ ਇਨਫੋਰਮੇਸ਼ਨ ਥਾਣੇ ਤੇ ਨਹੀਂ ਜਮ੍ਹਾਂ ਕਰਾਉਂਦੇ ਤੇ ਉਸ ਤੋਂ ਅਗਲੇ ਹੀ ਦਿਨ ਉਹਨਾਂ ਤੇ ਐਫ ਆਈ ਆਰ ਦਰਜ ਉਹ ਹੋਏਗੀ ਔਰ ਅਸੀਂ ਜਿਵੇਂ ਰਿਡਾਂ ਨੇ ਕਿ ਅਸੀਂ ਕਰਵਾ ਕੇ ਛਟਾ ਕੇ ਸਾਡੇ ਕੋਲ ਪੂਰਾ ਡਾਟਾ ਪਿਆ ਹੋਇਆ ਹੈ ਸਾਡੇ ਕੋਲ ਕਿਹੜਾ ਦਿੱਤੀ ਕਿੱਥੇ ਕਿੰਨੇ ਲੋਕ ਰਹਿ ਰਹੇ ਨੇ ਧਰਨਾ ਜਿਹੜਾ ਅਸੀਂ ਸੰਗਤ ਕੀਤਾ ਹੈ ਇੱਕ ਹਫ਼ਤੇ ਵਾਸਤੇ ਉਹ ਫਿਰ ਇਸ ਤੋਂ ਅਹੀ ਵੱਡੇ ਸਟੇਜ ਦੇ ਉੱਪਰ ਉਹ ਲੱਗੇਗਾ ਉਹ ਹੋ ਸਕਦਾ ਚੌਂਕ ਵਿੱਚ ਲੱਗੇ ਹੋ ਸਕਦਾ ਗੁਰਦਾਸਪੁਰ ਬੰਦੀ ਕਾਲ ਵੀ ਦਿੱਤੀ ਜਾਵੇ ਜਿੰਨਾ ਜਿੰਨਾ ਗੁਰਦਾਸਪੁਰ ਸ਼ਹਿਰ ਵਾਸੀਆਂ ਨੇ ਆਪਣੇ ਘਰ ਦੇ ਵਿੱਚ ਕਿਰਾਏਦਾਰ ਰੱਖੇ ਹੋਏ ਨੇ ਉਹਨਾਂ ਨੂੰ ਪਹਿਲਾਂ ਵੀ ਆਪਾਂ ਕਿਹਾ ਬਾਤ ਹੁਣ ਫੇਰ ਦਿੰਨੇ ਆ ਉਹਨਾਂ ਨੂੰ 30 ਤਰੀਕ ਤੱਕ ਦਾ ਟਾਈਮ ਆ ਹਫਤੇ ਦਾ ਆਪਣੇ ਆਪਣੇ ਜਿਹੜੇ ਜਿਹੜੇ ਕਿਰਾਏਦਾਰ ਰੱਖੇ ਨੇ ਉਹਨਾਂ ਦੀਆਂ ਸੂਚੀਆਂ ਸਾਨੂੰ ਦੋ ਅਗਰ ਤੁਸੀਂ 30 ਤੱਕ ਨਹੀਂ ਦਿੰਦੇ ਤਾਂ ਉਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ